ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਟਾਈਮ ਹੋ ਗਿਆ ਜੀ ਕੋਈ 12, 12:30 ਦਾ ਤੇ ਆ ਗਏ ਆਪਾਂ ਫਾਰਮ ਤੇ, ਤੇ ਮੁਰਗੀਆਂ ਆਪਾਂ ਛੱਡ ਦਿੱਤੀਆਂ ਬਾਹਰ ਤੇ ਗੇਟ ਗੂਟ ਖੋਲ੍ਹ ਦਿੱਤਾ ਤੇ ਜਾਂਦੀਆਂ ਐ। ਤੇ ਵੇਖ ਲਈਏ ਆਪਾਂ ਆਂਡਿਆਂ ਦਾ ਮਾਹੌਲ ਚਾਲ ਕੀ ਆ। ਚਲੋ, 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 ਚਲੋ। ਲਓ ਜੀ, ਦੋ ਆ ਤੇ ਗਿਣਤੀ ਮੇਰਾ ਭਰਾ ਜ਼ਰੂਰ ਮਾਰਿਓ। ਤੇ ਦੂਜਾ ਨੰਬਰ ਆ ਕਿ ਪਿੰਡ ਸ਼ਹਿਰ ਦਾ ਨਾਂ ਜ਼ਰੂਰ ਦੱਸਿਆ ਕਰੋ। ਬੜਾ ਵਧੀਆ ਲੱਗਦਾ ਕਿ ਭਰਾ ਆਪਣੇ ਬੜੀ ਦੂਰੋਂ ਦੂਰੋਂ ਤੱਕ ਆਪਣੀਆਂ ਵੀਡੀਓ ਵੇਖਦੇ ਆ। ਲਓ ਜੀ, ਦੋ ਆ। ਕਈਆਂ ਭਰਾਵਾਂ ਨੂੰ ਨਾ ਭੁਲੇਖਾ ਲੱਗ ਜਾਂਦਾ ਹੈ ਕਿ ਹਾਂ ਵੀ ਜਦੋਂ ਮੈਂ ਵਿੱਚ ਕੁਝ ਬੋਲ ਦਿੰਦਾ ਹੈ ਤੇ ਭਰਾ ਸੌਰੀ, ਤੇ ਬਾਕੀ ਕੋਈ ਨਹੀਂ, ਇਦਾਂ ਹੀ ਨਾ ਮਜ਼ਾਕ ਮਜ਼ਾਕ 'ਚ ਹੀ ਚਲੋ ਤੁਹਾਡਾ ਵੀ ਦਿਲ ਲੱਗਾ ਰਹਿੰਦਾ, ਆਪਣਾ ਵੀ ਦਿਲ ਲੱਗਿਆ ਰਹਿੰਦਾ ਏ, ਹੋਰ ਤਾਂ ਗੱਲ ਕੋਈ ਨਹੀਂ ਆ। ਤੇ ਲਓ ਜੀ, ਆਹ ਮਾਹੌਲ ਚਾਲ। ਅੱਜ ਵੈਸੇ ਵੀ ਠੰਡ ਬੜੀ ਆ। ਤੇ ਦੱਸਿਓ ਕਿ ਕਿੰਨੇ ਆਂਡੇ ਹੋਏ ਆ। ਓਏ ਰੁਕ ਜਾਓ, ਰੁਕ ਜਾਓ, ਇਕੱਠੇ ਕਰ ਲੈਣ ਦੋ। ਓਏ ਬੀਬੋ, ਦੋ ਆ। ਓਏ ਓਏ, ਇੱਧਰ ਹੋ ਜਾਓ, ਜਾਓ। ਬਾਕੀ ਪਤਾ ਕੀ ਚੱਕਰ ਹੁੰਦਾ ਏ, ਪੋਲਟਰੀ ਫਾਰਮ ਪਤਾ ਇਹੋ ਜਿਹਾ ਬਿਜ਼ਨਸ ਆ, ਜਿਹੜਾ ਤਾਂ ਚੰਗੀ ਤਰ੍ਹਾਂ ਕਰ ਗਿਆ ਉਹ ਕਾਮਯਾਬ ਆ, ਤੇ ਜਿਹੜਾ ਰਹਿ ਗਿਆ, ਮਤਲਬ ਕਿ ਜਿਹਨੇ ਧਿਆਨ ਨਾ ਦਿੱਤਾ, ਉਹ ਸਮਝ ਲਓ ਰਹਿ ਗਿਆ, ਉਹਦਾ ਇੱਥੇ ਕੋਈ ਮਤਲਬ ਸਕੋਪ ਨਹੀਂ ਹੈ ਜਾਂ ਕੁਛ ਵੀ ਆ। ਹੁਣ ਆਪਾਂ ਚਲੋ ਵਧੀਆ ਕਮਾਈ ਕਰ ਰਹੇ ਆ ਇਸ ਟਾਈਮ, ਠੀਕ ਆ ਜੀ, ਵਧੀਆ ਮੈਂ ਪ੍ਰੋਡਕਸ਼ਨ ਲੈ ਰਿਹਾ ਅੰਡਿਆਂ ਦੀ। ਹੁਣ ਤੁਹਾਨੂੰ ਵਿਖਾਈ ਦੇ ਵੀ ਹਜੇ ਕਿ ਮੈਂ ਪ੍ਰੋਪਰ ਵੀਡੀਓ, ਮਤਲਬ ਇਹ ਨਹੀਂ ਕਿ ਮੈਂ ਕਿੰਨੀ ਵਾਰੀ ਇਕੱਠੇ ਕਰਦਾ ਏ, ਮੇਨ ਮੇਨ ਜਿਵੇਂ ਮਤਲਬ ਕਿ 12 ਵਜੇ ਕਰ ਲਏ ਜਾਂ ਮੈਂ 3-4 ਵਜੇ ਕਰ ਲਏ, ਉਹ ਤੁਹਾਨੂੰ ਆਪਾਂ ਵਿਖਾ ਦਈਦੇ ਆ। ਤੇ ਬਾਕੀ ਬੜਾ ਵਧੀਆ ਹੈ। ਤੇ ਕਈ ਹੁਣ ਜਿਹੜੇ ਭਰਾ ਏ, ਮੈਂ ਕਈਆਂ ਦੀ ਵੀਡੀਓ ਵੀ ਵੇਖਦਾ ਏ, ਬਸ ਨਾ ਵੀਡੀਓ ਦਾ ਚੱਕਰ ਆ, ਵੀਡੀਓ ਪਾਈ ਜਾਣੀ ਆ, ਜਾਨਵਰ ਜ਼ਿਆਦੇ ਆ, ਬਰਡ ਜ਼ਿਆਦੇ ਆ, ਪਰ ਪ੍ਰੋਡਕਸ਼ਨ ਕੋਈ ਨਹੀਂ ਆ। ਕਿਉਂ? ਕਿਉਂਕਿ ਅਕਲ ਨਹੀਂ ਹੈਗੀ ਕਿ ਪੋਲਟਰੀ ਫਾਰਮ ਕਰਨੀ ਕਿੱਦਾਂ ਹੈ, ਮਤਲਬ ਕਿ ਕੁਝ ਉਹਨਾਂ ਨੂੰ ਨਹੀਂ ਪਤਾ ਕਿ ਹਾਂ ਵੀ ਆਪ ਯਾਰ ਨਾ ਵੀਡੀਓ ਮਤਲਬ ਨਾ ਫੋਨ ਦੀ ਨਾ ਮੈਮਰੀ ਫੁੱਲ ਹੋਈ ਪਈ ਆ, ਘੱਟ ਹੋ ਗਈ ਆ। ਤੇ ਮੈਂ ਗੱਲ ਕਰਨ ਡਿਆ ਸੀ, ਪਤਾ ਹੀ ਨਹੀਂ ਹੈ ਕਿ ਹਾਂ ਵੀ ਨੌਲੇਜ ਹੀ ਨਹੀਂ ਹੈ ਕਿ ਪੋਲਟਰੀ ਫਾਰਮਿੰਗ ਹੁੰਦੀ ਕੀ ਆ। ਬਸ ਰੱਖ ਲਈਆਂ ਮੁਰਗੀਆਂ, ਠੀਕ ਆ ਜੀ, ਓਕੇ ਆ, ਆਪੇ ਆਂਡਾ ਦੇ ਦੇ। ਇਦਾਂ ਨਹੀਂ ਹੁੰਦਾ, ਬੜਾ ਧਿਆਨ ਮੰਗਦਾ, ਬੜੀ ਕੇਅਰ ਮੰਗਦੀ ਹੈ ਪੋਲਟਰੀ ਫਾਰਮਿੰਗ। ਤੇ ਆਪਾਂ ਕਿਉਂ ਪ੍ਰੋਡਕਸ਼ਨ ਵਧੀਆ ਲੈ ਰਹੇ ਆ? ਕਿਉਂਕਿ ਆਪਾਂ ਇਹ ਸਭ ਚੀਜ਼ਾਂ ਨਾ ਪੂਰੀਆਂ ਨਾ ਸਿੱਖੀਆਂ, ਪਲੱਸ ਇਹਨਾਂ ਤੇ ਮਿਹਨਤ ਕੀਤੀ ਆ। ਇਹ ਨਹੀਂ ਦਾਣਾ ਫੱਕਾ ਪਾ ਦਿੱਤਾ, ਚਲੋ ਜੀ ਪਾਣੀ ਪਾ ਦਿੱਤਾ ਤੇ ਚਲੋ ਘਰਾਂ ਨੂੰ ਬੰਦ, ਚਲੋ, ਇਦਾਂ ਕੁਛ ਨਹੀਂ ਹੁੰਦਾ। ਪੂਰੀ ਭਾਜੀ ਚੀਜ਼ ਦੀ ਮਿਹਨਤ ਹੁੰਦੀ ਆ ਤੇ ਤਾਂ ਆਪਾਂ ਆਂਡੇ ਮਤਲਬ ਇਹਨਾਂ ਤੋਂ ਵਧੀਆ ਪ੍ਰੋਡਕਸ਼ਨ ਲੈ ਰਹੇ ਆ। ਬਾਕੀ ਕਿਸੇ ਨਾਲ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ। ਤੇ ਤੁਸੀਂ ਮੇਰਾ ਭਰਾ ਮੇਰੇ ਹਿਸਾਬ ਨਾਲ ਅੱਜ ਤੁਹਾਨੂੰ ਨਾ ਵੈਸੇ ਗਿਣਤੀ ਭੁੱਲ ਜਾਣੀ ਆ, ਕਿਉਂਕਿ ਗੱਲਾਂ ਅੱਜ ਹੋ ਗਈਆਂ ਥੋੜ੍ਹੀਆਂ ਜ਼ਿਆਦੀਆਂ। ਤੇ ਕੋਈ ਕਿਸੇ ਨਾਲ ਰੀਸ ਨਹੀਂ, ਕੋਈ ਕਿਸੇ ਨਾਲ ਕੁਛ ਨਹੀਂ ਆ। ਆਪਦੀ ਮਿਹਨਤ ਕਰ ਰਹੇ ਆ, ਆਪਦਾ ਮਿਹਨਤ ਦਾ ਖਾ ਰਹੇ ਆ, ਜਿੰਦੇ ਤੋਂ ਜਿੰਨਾ ਹੁੰਦਾ ਕਰ ਰਹੇ ਆ। ਤੇ ਬਾਕੀ ਲਓ ਜੀ, ਆ ਜੀ ਆਂਡੇ ਜਿਹੜੇ ਆਪਾਂ 12 ਵਜੇ ਇਕੱਠੇ ਕੀਤੇ ਆ। ਤੇ ਬਾਕੀ ਆਹ ਮਾਹੌਲ ਫਾਰਮ, ਮਤਲਬ ਆਪਾਂ ਮੁਰਗੀਆਂ ਕੱਢਤੀਆਂ ਸਾਰੀਆਂ ਬਾਹਰ, ਗੇਟ ਹੁਣੇ ਖੋਲ੍ਹਿਆ ਏ, ਕਿਉਂਕਿ ਠੰਡ ਕਰਕੇ ਨਾ ਆਪਾਂ ਨਾ ਮਤਲਬ ਜਲਦੀ ਨਾ ਬੂਹਾ ਨਹੀਂ ਖੋਲਦੇ, ਠੰਡ ਬੜੀ ਜ਼ਿਆਦਾ ਹੁੰਦੀ ਆ। ਹੁਣ ਥੋੜਾ ਜਿਹਾ ਜਿਵੇਂ ਨਾ ਮਾੜਾ ਮਾੜਾ ਜਿਹਾ ਦਿਨ ਲੱਗਾ ਆ। ਲੈ ਇੱਕ ਆਂਡਾ ਵੀ ਲੱਭ ਗਿਆ, ਕਿੱਧਰ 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 ਕਿੱਧਰ। ਲਓ ਜੀ, ਇਹ ਵੀ ਰੱਖ ਲਈਏ। ਤੇ ਬਾਕੀ ਮਾਰਿਓ ਗਿਣਤੀ ਜ਼ਰੂਰ ਕੀ ਮਾਹੌਲ।